ਪੈਸੇ ਹੋਣਗੇ ਗੁਲਾਬ?
ਟਾਇਰ ਸਭ ਕੁਛ ਨਾਲ ਦੇ, ਸੱਤਰ ਤੋਂ ਪਝੱਤਰ ਪੈਸੇ ਟਾਇਰ ਨੇ ਜੀ।
ਅਸਾਂ ਨਾਲ ਦੇ ਟਾਇਰ ਨੇ।
ਹਾਂ,
ਲੈ ਮਿੱਤਰੋ, ਸੱਤਰ ਪਝੱਤਰ ਪੈਸੇ ਟਾਇਰ ਨੇ ਤੇ ਮਗਰਾਟਾਂ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ ਵਿੱਚੋਂ। ਵੇਟ ਬੂਟ ਚੰਗੇ ਲੱਗੇ ਹੋਏ ਆ, ਰਿਮਾਂ ਦਾ ਬਹੁਤ ਜ਼ਿਆਦਾ ਸਾਫ਼ ਹੈ।
ਕੰਡੀਸ਼ਨ ਟਰੈਕਟਰ ਦੀ ਇਹੋ ਜਿਹੇ ਜਿਹਾ ਵੀਹ ਮਾਡਲ ਨੇ। ਹਾਂਜੀ,
ਇਹ ਹੈਗਾ ਤਰਵੰਜਾ ਦਸ ਹਨਾ ਬਾਬਾ?
ਹਾਂ, ਇਹਦੇ ਸਾਰੀਆਂ ਸਰਵਿਸਾਂ ਏਜੰਸੀ ਦੇ ਵਿੱਚ ਰਿਕਾਰਡ ਨੇ।
ਤੇ
ਅੱਛਾ, ਇਹਦੇ ਫਿਲਟਰ ਤੇ ਵੀ ਲਿਖਿਆ ਬਾਈ ਸੌ ਨੱਬੇ ਤੇ ਸਰਵਿਸ ਹੋਈ ਹੋਈ ਹੈਗੀ, ਹੁਣ ਤੇਈ ਸੌ ਚੱਲਿਆ, ਪੱਚੀ ਸੌ ਚਾਲੀ ਤੇ ਸਰਵਿਸ ਫੇਰ ਹੋਣੀ ਹੈਗੀ।
ਅੱਛਾ, ਇਹ ਬਾਈ ਸੌ ਨੱਬੇ ਤੇ ਸਰਵਿਸ ਹੋਈ ਦੀ, ਹੁਣ ਪੱਚੀ ਸੌ ਚਾਲੀ ਤੇ ਹੋਣੀ ਆ।
ਸਰਵਿਸ ਹੋਈ ਹੈਗੀ, ਹੁਣ ਪੱਚੀ ਸੌ ਚਾਲੀ ਤੇ ਹੋਣੀ ਹੈਗਾ।
ਤੇ ਹੁਣ
ਹਾਂ, ਪਹਿਲੇ ਨਵਾਂ ਨਗਦ ਕੈਸ਼ ਦਾ।
ਪਹਿਲੇ ਨਾਮ ਹੈ, ਨਗਦ ਕੈਸਾ ਹੈ।
ਹਾਂ ਜੀ,
ਲੈ ਮਿੱਤਰੋ, ਕੋਈ ਲੋਨ ਨਹੀਂ ਹੈਗਾ, ਬਿਲਕੁਲ ਕੈਸ਼ ਆ ਟਰੈਕਟਰ ਹੈ। ਜੇ ਕਿਸੇ ਭਰਾ ਨੇ ਲੈਣਾ ਨਾ ਸੱਜਣੋ ਤਾਂ ਸੰਪਰਕ ਕਰ ਲਿਓ, ਤੁਹਾਨੂੰ ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਟਰੈਕਟਰ ਦੀ। ਬੜਾ ਸੋਹਣਾ ਟਰੈਕਟਰ ਹੈ। ਤੇ ਲਿੰਕਾਂ ਲੁੰਕਾਂ ਦੀ ਗੱਲ ਕਰੀਏ ਹਨਾ ਵੀ ਓਕੇ ਆ ਯਾਰ ਹਰੇਕ ਪਾਸਿਓਂ, ਪਾਵਰ ਮੈਕਸ ਦੇ ਵਿੱਚ।
ਜਮਾ ਓਕੇ।
ਕਿਆ ਬਾਤਾਂ ਨੇ ਯਾਰ, ਇਹ ਟਰੈਕਟਰ ਨੂੰ ਤਾਂ ਵੇਖ ਕੇ ਸੱਜਣੋ ਭੁੱਖ ਲੈਂਦੀ ਹੈ ਯਾਰ। ਬਈ ਕਿੰਨੇ ਘੰਟੇ ਚੱਲੇ ਹੋਊ ਪਹਿਲਾਂ ਇਹ ਦੱਸ ਦਿਓ।
ਇਹ ਇੱਕ ਸੌ ਤੇਤੀ ਘੰਟੇ ਚੱਲਿਆ ਹੋਇਆ ਜੀ, ਤੇਤੀ ਘੰਟੇ।
ਸਿਰਫ ਇੱਕ ਸੌ। ਲੈ ਮਿੱਤਰੋ, ਸਿਰਫ ਇੱਕ ਸੌ ਤੇਤੀ ਘੰਟੇ ਚੱਲਿਆ ਹੋਇਆ ਟਰੈਕਟਰ ਹੈ। ਤੇ ਮੂਹਰੇ ਹੋਰ ਵੀ ਵੱਡੀ ਗੱਲ ਉਸਤਾਦ, ਆ ਆ ਕੀ ਹੁੰਦਾ?
ਇਹ ਮੂਹਰੇ ਵੇਟ ਆ ਜੀ।
ਵੇਟ ਹੁੰਦਾ ਸਪੈਸ਼ਲ।
ਹਾਂ,
ਲੈ ਮਿੱਤਰੋ, ਸਪੈਸ਼ਲ ਵੇਟ ਆ, ਬੰਪਰ ਤੇ ਐਲਈਡੀ ਲੱਗੀ ਹੋਈ ਹੈ। ਲਓ ਵੀ ਮਿੱਤਰ ਪਿਆਰਿਓ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਨਾ ਸਾਡੇ ਭਰਾ ਗੁਲਾਬ ਲਵੇ ਪਹੁੰਚੇ ਆ ਅੱਜ। ਜਿੰਨੇ ਵੀ ਟਰੈਕਟਰ ਖਰੀਦਦਾ, ਉਮਰ ਬੇਸ਼ੱਕ ਛੋਟੀ ਹੈ ਸੱਜਣੋ, ਚੰਗੇ ਟਰੈਕਟਰ ਖਰੀਦਦਾ, ਵੱਡੇ ਟਰੈਕਟਰ ਖਰੀਦਦਾ। ਅੱਜ ਕਿੰਨੇ ਕੁ ਟਰੈਕਟਰ ਲੈ ਕੇ ਆਇਆ ਉਹ ਵੀ ਆਪਾਂ ਜਾਣ ਲੈਂਦੇ ਆ। ਵੈਸੇ ਬਰਨਾਲਾ ਮੰਡੀ ਅੱਜ ਪੂਰੀ ਭਰੀ ਹੋਈ ਹੈ, ਜਿੱਧਰ ਨੂੰ ਵੀ ਕੈਮਰਾ ਮਾਰੀ ਨਾ ਸੱਜਣੋ ਟਰੈਕਟਰਾਂ ਦਾ ਮੇਲਾ ਲੱਗਿਆ ਪਿਆ। ਪਰ ਮੇਲੇ ਦੇ ਵਿੱਚੋਂ ਕੁਝ ਆਈਟਮਾਂ ਐਸੀਆਂ ਹੁੰਦੀਆਂ ਨੇ ਸੱਜਣੋ ਜਿਨ੍ਹਾਂ ਨੂੰ ਲੋਕ ਸਪੈਸ਼ਲ ਤੌਰ ਤੇ ਵੇਖਣ ਆਉਂਦੇ ਆ। ਸੱਜਣੋ, ਉਹ ਟਰੈਕਟਰਾਂ ਦੇ ਵਿੱਚੋਂ ਅੱਜ ਜੌਂਡੀਅਰ ਟਰੈਕਟਰ ਖੜਾ ਖੜਾ ਵੀ ਸੱਜਣੋ ਗੁਲਾਬ ਲਵੇ ਆ। ਸੋ ਪੀ ਬੀ ਛਿਆਲੀ ਤਰਨ ਤਾਰਨ ਦਾ ਨੰਬਰ ਆ, ਯਾਨੀ ਕਿ ਪੰਜਾਬ ਦਾ ਨੰਬਰ ਆ। ਸੱਜਣੋ, ਕੀ ਗੱਲਬਾਤ ਹੈ, ਕਿੰਨੇ ਦੇ ਵਿੱਚ ਮਿਲ ਜੂ, ਕਿੰਨਾ ਮਾਡਲ ਹੈ, ਕਿੰਨੇ ਘੰਟੇ ਚੱਲਿਆ ਹੋਇਆ, ਉਹ ਤੁਹਾਨੂੰ ਸਾਰਾ ਕੁਝ ਦੱਸ ਦਿੰਨੇ ਆ। ਤੇ ਸਾਡੇ ਨਾਲ ਸਾਡਾ ਭਰਾ ਗੁਲਾਬ। ਗੁਲਾਬ, ਕੀ ਹਾਲ ਨੇ?
ਵਧੀਆ ਬਾਈ ਜੀ।
ਠੀਕ ਹੋ?
ਹਾਂ, ਪੂਰੇ ਵਧੀਆ ਬਾਈ।
ਤੇ ਪਹਿਲਾਂ ਤੇਰੀ ਉਮਰ ਕਿੰਨੀ ਆ?
ਮੇਰੀ ਉਮਰ ਉੱਨੀ ਸਾਲ ਦੀ ਜੀ।
ਉੱਨੀ ਸਾਲ। ਤੇ ਟਰੈਕਟਰਾਂ ਦਾ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਮੈਨੂੰ ਦੋ ਕੁ ਸਾਲ ਹੋ ਗਏ ਜੀ।
ਦੋ ਕੁ ਸਾਲ ਹੋ ਗਏ।
ਹਾਂ ਜੀ, ਸ਼ੌਂਕ ਹੀ ਸੀ ਆਪਣਾ, ਪਹਿਲਾਂ ਹੀ ਪਰਿਵਾਰ ਆਪਣਾ ਇਹੀ ਕੰਮ ਕਰੀ ਜਾਂਦਾ ਜੀ।
ਸ਼ੌਂਕ ਹੀ ਸੀ ਕਿ ਕਿਵੇਂ ਦੀ, ਮਤਲਬ ਪਹਿਲਾਂ ਤੋਂ? ਮਤਲਬ ਪਹਿਲਾਂ ਤੋਂ ਜਿਵੇਂ ਕਹਿੰਦੀ ਬਾਬੇ ਆ, ਦਾਦੇ ਪੜਦਾਦੇ ਆਪਣੇ ਸਾਰੇ ਟਰੈਕਟਰਾਂ ਦਾ ਕੰਮ ਹੀ ਕਰਦੇ ਆ।
ਹੂੰ
ਲੈ ਮਿੱਤਰ ਪਿਆਰਿਓ, ਜਿਵੇਂ ਕਹਿੰਦੀ ਵੀ ਗੁੜਤੀ 'ਚ ਮਿਲਿਆ ਹੋਇਆ ਬਾਈ ਨੂੰ ਟਰੈਕਟਰਾਂ ਦਾ ਕੰਮ। ਤੇ ਉਸਤਾਦ, ਇਹ ਕਿੰਨਾ ਮਾਡਲ ਹੈ ਜਿਹਦੀ ਗੱਲ ਕਰੀਏ?
ਇਹ ਸੋਲਾਂ ਮਾਡਲ ਆ ਜੀ,
ਦੋ ਹਜ਼ਾਰ ਸੋਲਾਂ ਮਾਡਲ ਜੌਂਡੀਅਰ ਹੈ, ਪੰਜਾਬ ਦਾ ਤਾਂ ਹੈਗਾ ਇਹ ਨੰਬਰ ਹੈ ਨਾ।
ਜੌਂਡੀਅਰ, ਪੰਜਾਬ ਨੰਬਰ ਹੈ।
ਤੇ ਬਾਬੇ ਉਹ ਕਿੰਨੇ ਕੁ ਘੰਟੇ ਚੱਲਿਆ ਹੋਊ ਜਿਹਦੀ ਗੱਲ ਕਰੀਏ?
ਇਹ ਤੇਈ ਸੌ ਕੁਛ ਘੰਟੇ ਚੱਲਿਆ ਹੋਇਆ ਜੀ।
ਲੈ ਵੀ ਸੱਜਣੋ, ਤੇਈ ਸੌ ਕੁਛ ਘੰਟੇ ਚੱਲਿਆ ਹੋਇਆ। ਤੇ ਜੇਕਰ ਪੈਰਦਾਨਾਂ ਦੀ ਗੱਲ ਕਰੀਏ ਹਨਾ ਵੀ ਬਹੁਤ ਸਾਫ਼ ਕੰਡੀਸ਼ਨ ਦਾ।
ਹਾਂ,
ਬਈ ਟਾਇਰ ਦੇ ਕਿੰਨੇ ਪੈਸੇ ਹੋਣਗੇ ਗੁਲਾਬ?
ਟਾਇਰ ਸਭ ਕੁਛ ਨਾਲ ਦੇ, ਸੱਤਰ ਤੋਂ ਪਝੱਤਰ ਪੈਸੇ ਟਾਇਰ ਨੇ ਜੀ।
ਅਸਾਂ ਨਾਲ ਦੇ ਟਾਇਰ ਨੇ।
ਹਾਂ,
ਲੈ ਮਿੱਤਰੋ, ਸੱਤਰ ਪਝੱਤਰ ਪੈਸੇ ਟਾਇਰ ਨੇ ਤੇ ਮਗਰਾਟਾਂ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ ਵਿੱਚੋਂ। ਵੇਟ ਬੂਟ ਚੰਗੇ ਲੱਗੇ ਹੋਏ ਆ, ਰਿਮਾਂ ਦਾ ਬਹੁਤ ਜ਼ਿਆਦਾ ਸਾਫ਼ ਹੈ।
ਕੰਡੀਸ਼ਨ ਟਰੈਕਟਰ ਦੀ ਇਹੋ ਜਿਹੇ ਜਿਹਾ ਵੀਹ ਮਾਡਲ ਨੇ। ਹਾਂਜੀ,
ਇਹ ਹੈਗਾ ਤਰਵੰਜਾ ਦਸ ਹਨਾ ਬਾਬਾ?
ਹਾਂ, ਇਹਦੇ ਸਾਰੀਆਂ ਸਰਵਿਸਾਂ ਏਜੰਸੀ ਦੇ ਵਿੱਚ ਰਿਕਾਰਡ ਨੇ।
ਤੇ
ਅੱਛਾ, ਇਹਦੇ ਫਿਲਟਰ ਤੇ ਵੀ ਲਿਖਿਆ ਬਾਈ ਸੌ ਨੱਬੇ ਤੇ ਸਰਵਿਸ ਹੋਈ ਹੋਈ ਹੈਗੀ, ਹੁਣ ਤੇਈ ਸੌ ਚੱਲਿਆ, ਪੱਚੀ ਸੌ ਚਾਲੀ ਤੇ ਸਰਵਿਸ ਫੇਰ ਹੋਣੀ ਹੈਗੀ।
ਅੱਛਾ, ਇਹ ਬਾਈ ਸੌ ਨੱਬੇ ਤੇ ਸਰਵਿਸ ਹੋਈ ਦੀ, ਹੁਣ ਪੱਚੀ ਸੌ ਚਾਲੀ ਤੇ ਹੋਣੀ ਆ।
ਸਰਵਿਸ ਹੋਈ ਹੈਗੀ, ਹੁਣ ਪੱਚੀ ਸੌ ਚਾਲੀ ਤੇ ਹੋਣੀ ਹੈਗਾ।
ਤੇ ਹੁਣ ਚੱਲ ਕਿੰਨੇ ਘੰਟੇ ਗਏ ਇਹ?
ਹਾਂ, ਹੁਣ ਤੇਈ ਸੌ ਕੁਛ ਘੰਟੇ ਚੱਲਿਆ ਹੋਇਆ,
ਲੈ ਵੀ ਸੱਜਣੋ, ਤੇਈ ਸੌ ਕੁਛ ਘੰਟੇ ਚੱਲਿਆ ਹੋਇਆ ਤੇ ਬੜੀ ਸੋਹਣੀ ਕੰਡੀਸ਼ਨ ਦਾ ਟਰੈਕਟਰ। ਉਸਤਾਦ, ਕੋਈ ਮਤਲਬ ਕੋਈ ਸੇੜ ਸੂਟ ਤਾਂ ਨਹੀਂ ਟਰੈਕਟਰ ਨਾਲ ਹੋਇਆ ਹੋਇਆ?
ਜਮਾ ਨਹੀਂ, A to Z ਸਾਰਾ ਟਰੈਕਟਰ ਇਹਦੇ ਨਾਲ ਆਇਆ,
ਸਾਰਾ ਓਰੀਜਨਲ ਹੈ। ਓਕੇ, ਕਿਸੇ ਪਾਸੇ ਮਤਲਬ ਰੁਪਈਆ ਲਾਉਣ ਨੂੰ ਥਾਂ ਨਹੀਂ।
ਕਿਤੋਂ ਨਹੀਂ।
ਲੈ ਮਿੱਤਰ ਪਿਆਰਿਓ, ਫੁੱਲ ਗਾਰੰਟੀ ਲੈਂਦਾ ਬਾਈ, ਪੰਜਾਬ ਦਾ ਨੰਬਰ ਆ ਬਾਈ। ਕਿੰਨਵੀਂ ਪਾਰਟੀ ਦੇ ਉਸਤਾਦ ਨਾਮ ਆ ਇਹ?
ਪਹਿਲੇ ਨਵਾਂ ਨਗਦ ਕੈਸ਼ ਦਾ।
ਪਹਿਲੇ ਨਾਮ ਹੈ, ਨਗਦ ਕੈਸਾ ਹੈ।
ਹਾਂ ਜੀ,
ਲੈ ਮਿੱਤਰੋ, ਕੋਈ ਲੋਨ ਨਹੀਂ ਹੈਗਾ, ਬਿਲਕੁਲ ਕੈਸ਼ ਹੈ ਟਰੈਕਟਰ ਹੈ। ਜੇ ਕਿਸੇ ਭਰਾ ਨੇ ਲੈਣਾ ਨਾ ਸੱਜਣੋ ਤਾਂ ਸੰਪਰਕ ਕਰ ਲਿਓ। ਤੁਹਾਨੂੰ ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਟਰੈਕਟਰ ਦੀ। ਬੜਾ ਸੋਹਣਾ ਟਰੈਕਟਰ ਹੈ। ਤੇ ਲਿੰਕਾਂ ਲੁੰਕਾਂ ਦੀ ਗੱਲ ਕਰੀਏ ਹਨਾ ਵੀ ਓਕੇ ਹੈ ਯਾਰ ਹਰੇਕ ਪਾਸਿਓਂ।
ਜਮਾ ਓਕੇ।
ਤੇ ਉਸਤਾਦ ਜਿਹਦੇ ਰੇਟ ਦੀ ਗੱਲ ਕਰੀਏ ਬਾਈ,
ਇਹਦਾ ਰੇਟ ਛੇ ਲੱਖ ਸੱਠ ਹਜ਼ਾਰ ਰੁਪਇਆ ਜੀ।
ਛੇ ਲੱਖ ਸੱਠ ਹਜ਼ਾਰ ਮੰਗਦੇ ਆਪਾਂ, ਤੇ ਆਪਾਂ ਦੇਵਾਂਗੇ ਕਿੰਨੇ ਦਾ ਇਹ?
ਹਾਂ, ਇਹ ਜਮਾ ਸਹੀ ਸਹੀ ਛੇ ਲੱਖ ਤੀਹ ਹਜ਼ਾਰ ਰੁਪਇਆ ਰੇਟ ਦੇਵਾਂਗੇ।
ਛੇ ਤੀਹ ਦਾ।
ਹਾਂ ਜੀ,
ਲੈ ਮਿੱਤਰੋ, ਛੇ ਲੱਖ ਤੀਹ ਹਜ਼ਾਰ ਦਾ ਬਾਈ ਟਰੈਕਟਰ ਦਊ ਤੁਹਾਨੂੰ। ਤੇ ਜੇ ਕਿਸੇ ਭਰਾ ਨੇ ਪਹਿਲੀ ਝੱਟ 'ਚ ਸੌਦਾ ਲਾਉਣਾ ਹੋਇਆ, ਤੁਹਾਡਾ ਹੋਰ ਵੀ ਮਾਨਤਾਨ ਕਰਵਾ ਦਾਂਗੇ ਹਨਾ ਬਾਬਾ।
ਹਾਂ ਹਾਂ ਜੀ।
ਲੈ ਮਿੱਤਰੋ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਤੇ ਕੰਟੈਕਟ ਕਰ ਲਿਓ ਬਾਈ ਨਾਲ। ਇੱਕ ਤਾਂ ਹੈਗਾ ਤਰਵੰਜਾ ਦਸ ਜੌਂਡੀਅਰ, ਤੇ ਇਸ ਦਾ ਦੂਜਾ ਕਿਹੜਾ ਟਰੈਕਟਰ ਆ?
ਹਾਂ, ਦੂਜਾ ਸੱਠ ਪੰਜਾ ਜੀ ਆਪਣੇ ਕੋਲ, ਪਚਵੰਜਾ ਫਾਰ ਫਾਰਮ ਟਰੈਕ ਵਾਲਿਆਂ ਦਾ
ਸੱਠ ਪਚਵੰਜਾ, ਉਹ ਵੀ ਦਿਖਾ ਦਈਏ। ਲਓ ਮਿੱਤਰੋ, ਦੂਜਾ ਟਰੈਕਟਰ ਹੈਗਾ ਸੱਠ ਪਚਵੰਜਾ ਪਾਵਰ ਮੈਕਸ ਦੇ ਵਿੱਚ।
ਪਾਵਰ ਮੈਕਸ।
ਕਿਆ ਬਾਤਾਂ ਨੇ ਯਾਰ, ਇਹ ਟਰੈਕਟਰ ਨੂੰ ਤਾਂ ਵੇਖ ਕੇ ਸੱਜਣੋ ਭੁੱਖ ਲਹਿੰਦੀ ਹੈ ਯਾਰ। ਬਾਈ ਕਿੰਨੇ ਘੰਟੇ ਚੱਲੇ ਹੋਊ ਪਹਿਲਾਂ ਇਹ ਦੱਸ ਦਿਓ।
ਇਹ ਇੱਕ ਸੌ ਤੇਤੀ ਘੰਟੇ ਚੱਲਿਆ ਹੋਇਆ ਜੀ, ਤੇਤੀ ਘੰਟੇ।
ਸਿਰਫ ਇੱਕ ਸੌ। ਲੈ ਮਿੱਤਰੋ, ਸਿਰਫ ਇੱਕ ਸੌ ਤੇਤੀ ਘੰਟੇ ਚੱਲਿਆ ਹੋਇਆ ਟਰੈਕਟਰ ਹੈ। ਵੀ ਯਾਰ ਜੇ ਕੋਈ ਭਰਾ ਕਹੇ ਨਾ ਵੀ ਵਾਹੀ ਜਾ ਕੇ ਕੋਈ ਰੁਪਈਆ ਲਾਉਣਾ ਪਊ, ਤਾਂ ਲੋੜ ਨਹੀਂ ਹਨਾ, ਕਿਉਂਕਿ ਹਰੇਕ ਸ਼ੌਂਕ ਬਾਈ ਦਾ ਪਹਿਲੇ ਹੀ ਪੂਰਾ ਕੀਤਾ ਪਿਆ।
ਹਾਂ,
ਘੋੜਾ ਬੰਪਰ ਸੱਜਣੋ ਚੈੱਕ ਕਰੋ ਯਾਰ ਹਨਾ। ਤੇ ਮੂਹਰੇ ਹੋਰ ਵੀ ਵੱਡੀ ਗੱਲ ਉਸਤਾਦ ਆ ਆ ਕੀ ਹੁੰਦਾ?
ਇਹ ਮੂਹਰੇ ਵੇਟ ਆਈ।
ਵੇਟ ਹੁੰਦਾ ਸਪੈਸ਼ਲ।
ਹਾਂ
ਲੈ ਮਿੱਤਰੋ, ਸਪੈਸ਼ਲ ਵੇਟ ਆ, ਬੰਪਰ ਤੇ ਐਲਈਡੀ ਲੱਗੀ ਹੋਈ ਹੈ ਹਨਾ, ਜਹਾਜ਼ੀ ਟਾਇਰ ਪਾਏ ਹੋਏ ਨੇ, ਕਿਉਂਕਿ ਆਹੀ ਨੌਜਵਾਨਾਂ ਦੇ ਸ਼ੌਂਕ ਹੁੰਦੇ ਵੀ ਯਾਰ ਆਹ ਚੀਜ਼ਾਂ ਕਰਨੀਆਂ ਉਹ ਪਹਿਲੇ ਕੀਤੀਆਂ ਪਈਆਂ ਨੇ।
ਹਾਂ, ਮਗਲੇ ਟਾਇਰ ਇਹਦੇ ਸੋਲਾਂ ਦੇ ਹੁੰਦੇ, ਪਰ ਇਹਦੇ ਸਤਾਰਾਂ ਦੇ ਪਾਏ ਹੋਏ ਨੇ।
ਅੱਛਾ, ਸਤਾਰਾਂ ਦੇ ਮਗਰ ਵੀ ਟਾਇਰ ਪਾਤੇ।
ਹਾਂ, ਵੇਟ ਨੇ ਟਾਇਰਾਂ ਦੇ ਵਿੱਚ।
ਕਿਆ ਬਾਤਾਂ ਨੇ ਯਾਰ, ਵੇਟ ਬੂਟ ਸੱਜਣੋ ਚੰਗੇ ਲੱਗੇ ਹੋਏ ਆ, ਬੜੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਰਹਿੰਦੀ ਗੱਲ ਸਤਰੀ ਦੀ, ਉਹ ਵੀ ਕਸਰ ਕੱਢਤੀ ਬਾਈ ਹੋਰਾਂ ਨੇ।
ਹਾਂ
ਬੜਾ ਸੋਹਣਾ ਟਰੈਕਟਰ ਸੱਜਣੋ, ਇੱਕ ਸੌ ਤੇਤੀ ਘੰਟੇ ਚੱਲਿਆ ਹੋਇਆ ਨਾ ਬਾਈ।
ਹਾਂ ਜੀ, ਨੰਬਰ ਪੰਜਾਬ ਆ ਜੀ,
ਤੇ ਨੰਬਰ ਪੰਜਾਬ ਦੀ ਉਸਤਾਦ ਇਹਦਾ। ਲੈ ਮਿੱਤਰੋ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਹੋਊ।
ਪਹਿਲੀ ਪਾਰਟੀ ਹੈ ਜੀ
ਕਿਆ ਬਾਤਾਂ ਨੇ ਯਾਰ। ਤੇ ਬਈ ਜਿਹਦੇ ਰੇਟ ਰੂਟ ਦੀ ਗੱਲ ਕਰੀਏ ਯਾਰ, ਕਾਲੇ ਰੋਕ ਲਈਏ ਰੇਟ ਇਹਦਾ ਆਪਾਂ।
ਇਹਦੀ। ਹਾਂ, ਵੇਖ ਜੀ।
ਦੋ ਹਜ਼ਾਰ ਬਾਈ ਮਾਡਲ ਹੈ,
ਹਾਂ ਜੀ,
ਇੱਕ ਸੌ ਤੇਤੀ ਘੰਟੇ ਚੱਲਿਆ ਹੋਇਆ ਹਨਾ। ਤੇ ਸੱਜਣੋ ਯਾਰ
ਇਹ ਬਿਨਾ ਸੀ ਆਰ ਡੀ ਆ, ਹੁਣ ਸੀ ਆਰ ਡੀ ਆਉਂਦਾਗਾ।
ਹੈ
ਇਹ ਵੱਡੀ ਕਹਿੰਦੇ ਬਿਨਾ ਸੀ ਆਰ ਡੀ ਆ, ਹੁਣ ਸੀ ਆਰ ਡੀ ਆਉਂਦਾਗਾ।
ਅਸਾਂ ਕੱਲੜੀ ਆਈ ਚਾਹੇ।
ਹਾਂ,
ਲੈ ਮਿੱਤਰੋ, ਗੱਲ ਇੱਕ ਹੋਰ ਵੀ ਨਿਕਲੇ ਹਨਾ ਯਾਰ, ਜਿੰਨੇ ਇਹਨੂੰ ਛੇੜਾਂਗੇ ਉਨੇ ਵੱਧ ਗੁਣਾਂ ਬਾਰੇ ਪਤਾ ਲੱਗਣਾ। ਤੇ ਕੰਡੀਸ਼ਨ ਸੱਜਣੋ ਕਰੋ ਕਰਾਂ ਚੈੱਕ।
ਵਿੱਚ ਲੋਕਾਂ ਦੇ ਸ਼ੌਂਕ ਰਹਿੰਦਾ, ਆਪਾਂ ਬਿਨਾ ਸੀ ਆਰ ਡੀ ਲੈਣਾਗਾ।
ਹਾਂ, ਕਈ ਭਰਾ ਕਹਿੰਦੇ ਹੁੰਦੇ ਆ ਵੀ ਯਾਰ ਬਿਨਾ ਸੀ ਆਰ ਡੀ ਤੋਂ ਲੈਣਾ ਡੀ ਆਈ ਦੇ ਵਿੱਚ। ਲੈ ਵੀ ਸੱਜਣੋ ਕਰ ਲਓ ਸੰਪਰਕ ਯਾਰ, ਜਿੰਨੇ ਵੀ ਯਾਰ ਸਿਫਤਾਂ ਕਰੀਏ ਥੋੜੀਆਂ ਨੇ ਇਹ ਟਰੈਕਟਰ ਦੀਆਂ।
ਹਾਂ, ਹਰ ਇੱਕ ਚੀਜ਼ ਇਹਦੇ ਵਿੱਚ ਵਾਧੇ ਵਾਲੀ ਆ ਟਰੈਕਟਰ ਦੇ, ਟਾਇਰਾਂ ਟੂਰਾਂ ਹਰ ਇੱਕ ਚੀਜ਼ ਵਾਧੀ ਹੈਗੀ।
ਅੱਛਾ ਜੀ, ਹੂੰ ਆ ਵੀ ਨਾਲੋਂ ਨਹੀਂ ਆਉਂਦੇ, ਇਹ ਵੀ ਬਾਈ ਨੇ ਅਲੱਗ ਹੀ ਲਵਾਤੇ ਸਪੈਸ਼ਲ ਯਾਰ ਹਨਾ।
ਹਾਂ, ਬਸ ਇੱਕ ਸ਼ੌਂਕ ਨੂੰ ਰੱਖਿਆ ਸੀ ਯਾਰ ਬਾਈ ਨੇ, ਹੋਰ ਕੁਝ ਨਹੀਂ ਹੈਗਾ।
ਅੱਛਾ, ਸ਼ੌਂਕ ਨੂੰ ਰੱਖਿਆ ਹੋਇਆ ਸੀ, ਠੀਕ ਹੈ।
ਹਾਂ
ਤੇ ਹੁਣ ਇਹ ਦੇਖਦੇ ਆ ਯਾਰ ਕਿਹੜਾ ਸ਼ੌਂਕੀ ਬੰਦਾ ਲੈ ਕੇ ਜਾਊ ਹਨਾ।
ਹਾਂ,
ਲੈ ਮਿੱਤਰੋ, ਬੜਾ ਸੋਹਣਾ ਟਰੈਕਟਰ ਹੈ। ਤੇ ਉਸਤਾਦ, ਕਿੰਨੇ ਦਾ ਦਵਾਂਗੇ ਹੁਣ ਆਪਾਂ ਦੱਸ ਦੇ ਕਰਾਂ?
ਇਹਦਾ ਜੀ ਅੱਠ ਚਾਲੀ ਮੁੱਲ ਕਰ ਦਿਆਂਗੇ ਜੀ।
ਹੂੰ
ਅੱਠ ਲੱਖ ਵੀਹ ਹਜ਼ਾਰ ਰੁਪਏ ਰੇਟ ਦੇਵਾਂਗੇ ਜੀ ਆਪਾਂ।
ਅੱਠ ਲੱਖ ਵੀਹ ਹਜ਼ਾਰ ਦਾ।
ਹਾਂਜੀ।
ਲੈ ਮਿੱਤਰੋ, ਅੱਠ ਲੱਖ ਵੀਹ ਹਜ਼ਾਰ ਦੇ ਵਿੱਚ ਨਾ ਤੁਸੀਂ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਦੇ ਇੱਕ ਸੌ ਤੇਤੀ ਘੰਟੇ ਚੱਲੇ ਦੇ ਮਾਲਕ ਬਣ ਸਕਦੇ ਹੋ। ਕਰ ਲਓ ਸੰਪਰਕ ਸੱਜਣੋ, ਭਾਗਾਂ ਵਾਲਾ ਹੋਊਗਾ ਉਹ ਜਿਹੜਾ ਇਹ ਟਰੈਕਟਰ ਦਾ ਮਾਲਕ ਬਣੂਗਾ, ਕਿਉਂਕਿ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਮੰਡੀ ਚੋਂ ਲੈ ਕੇ ਆਂਦਾ, ਹਨਾ ਬਾਈ? ਸੱਜਣੋ, ਹਾਰ ਹੂਰ ਚੰਗਾ ਪਾਇਆ ਖੜਾ, ਤੁਸੀਂ ਇਹ ਮੰਨੋ ਵੀ ਏਜੰਸੀ ਦੇ ਵਿੱਚੋਂ ਲੈ ਕੇ ਆਂਦਾ। ਤੇ ਦੇਖਦੇ ਹਾਂ ਹੁਣ ਕਿਹੜਾ ਭਾਗਾਂ ਵਾਲਾ ਹੋਊ ਸੱਜਣੋ ਜਿਹੜਾ ਇਹ ਟਰੈਕਟਰ ਦਾ ਬਣੂ ਮਾਲਕ ਜੀ। ਮਿਹਰਬਾਨੀ, ਸ਼ੁਕਰੀਆ। ਕਰ ਦੋ ਸ਼ੇਅਰ ਭਰਾ ਬਣ ਕੇ।